ਲਫ਼ਜ਼ਾਂ ਦੇ ਮੋਤੀ ਤੋਂ ਜਨਾਬ ਸ਼ਿਵ ਕੁਮਾਰ ਬਟਾਲਵੀ ਦੀ ਰਚਨਾ। ਮਾਏ ਨੀ, ਦੱਸ ਮੇਰੀਏ ਮਾਏ, ਇਸ ਵਿਧਵਾ ਰੁੱਤ ਦਾ ਕੀ ਕਰੀਏ? ਹਾਏ ਨੀ, ਇਸ ਵਿਧਵਾ ਰੁੱਤ ਦਾ ਕੀ ਕਰੀਏ? ਇਸ ਰੁੱਤੇ ਸਭ ਰੁੱਖ ਨਿਪੱਤਰੇ, ਮਹਿਕ ਵਿਹੂਣੇ। ਇਸ ਰੁੱਤੇ ਸਾਡੇ ਮੁਖ ਦੇ ਸੂਰਜ ਸੇਕੋਂ ਊਣੇ। ਮਾਏ ਨੀ, ਪਰ ਵਿਧਵਾ ਜੋਬਨ ਹੋਰ ਵੀ ਊਣੇ। ਹਾਏ ਨੀ, ਇਹ ਲੂਣਾ ਜੋਬਨ ਕੀ ਕਰੀਏ? ਮਾਏ ਨੀ, ਇਸ ਵਿਧਵਾ ਰੁੱਤ ਦਾ ਕੀ ਕਰੀਏ? ਹਾਏ ਨੀ, ਇਸ ਵਿਧਵਾ ਰੁੱਤ ਦਾ ਕੀ ਕਰੀਏ? ਇਸ ਰੁੱਤੇ ਸਾਡੀ ਪੀੜ ਨੇ ਵਾਲ ਵਧਾਏ, ਗਮ ਦਾ ਸੂਤੀ ਦੁੱਧਾ ਵੇਸ ਹੰਢਾਏ। ਇਸ ਰੁੱਤੇ ਸਾਡੀ ਪੀੜ ਨੇ ਵਾਲ ਵਧਾਏ, ਗਮ ਦਾ ਸੂਤੀ ਦੁੱਧਾ ਵੇਸ ਹੰਢਾਏ। ਰੱਖੇ ਰੋਜ਼ੇ ਗੀਤ ਨਾ ਹੋਠੀਂ ਲਾਏ। ਹਾਏ ਨੀ, ਇਸ ਰੁੱਤੇ ਕਿੱਥੇ ਡੁੱਬ ਮਰੀਏ? ਮਾਏ ਨੀ, ਇਸ ਵਿਧਵਾ ਰੁੱਤ ਦਾ ਕੀ ਕਰੀਏ? ਮਾਏ ਨੀ, ਇਹ ਰੁੱਤ ਕੀਹਦੇ ਲੜ ਲਾਈਏ? ਕਿਸ ਨੂੰ ਇਹਦੇ ਜੂਠੇ ਅੰਗ ਛੁਹਾਈਏ? ਕਿਸ ਧਰਮੀ ਦੇ ਵਿਹੜੇ ਬੂਟਾ ਲਾਈਏ? ਹਾਏ ਨੀ, ਇਹਨੂੰ ਕਿਹੜੇ ਫੁੱਲ ਸੰਗ ਵਰੀਏ? ਮਾਏ ਨੀ, ਮਾਏ ਨੀ, ਇਸ ਵਿਧਵਾ ਰੁੱਤ ਦਾ ਕੀ ਕਰੀਏ? ਇਸ ਰੁੱਤੇ ਸਭ ਰੁੱਖ ਨਿਪੱਤਰੇ, ਮਹਿਕ ਵਿਹੂਣੇ। ਇਸ ਰੁੱਤੇ ਸਾਡੇ ਮੁਖ ਦੇ ਸੂਰਜ, ਇਸ ਰੁੱਤੇ ਸਾਡੇ ਮੁਖ ਦੇ ਸੂਰਜ ਸੇਕੋਂ ਊਣੇ। ਮਾਏ ਨੀ, ਪਰ ਵਿਧਵਾ ਜੋਬਨ ਹੋਰ ਵੀ ਲੂਣੇ। ਹਾਏ ਨੀ, ਇਹ ਲੂਣਾ ਜੋਬਨ ਕੀ ਕਰੀਏ? ਮਾਏ ਨੀ, ਇਸ ਵਿਧਵਾ ਰੁੱਤ ਦਾ ਕੀ ਕਰੀਏ? ਮਾਏ ਨੀ, ਦੱਸ ਮੇਰੀਏ ਮਾਏ, ਇਸ ਵਿਧਵਾ ਰੁੱਤ ਦਾ ਕੀ ਕਰੀਏ? ਮਾਏ ਨੀ, ਇਸ ਵਿਧਵਾ ਰੁੱਤ ਦਾ ਕੀ ਕਰੀਏ?